ਕਰਾਂਗੇ ਬੀਬੀ ਕੁਲਵੰਤ ਕੌਰ ਜੀ, ਸਰਪੰਚ ਸਾਹਿਬ ਜਿਹੜੇ ਭੋਡੀਪੁਰ ਦੇ। ਸੋ ਸਰਪੰਚ ਸਾਹਿਬ, ਤੁਹਾਨੂੰ ਕਿਵੇਂ ਲੱਗ ਰਿਹਾ ਇਹ ਜਿਹੜਾ ਆਪਾਂ teeyan ਦਾ ਫੰਕਸ਼ਨ ਮਨਾ ਰਹੇ ਹਾਂ ਉਹਦੇ ਵਿੱਚ ਆ ਕੇ?
ਇਹ ਇਹ ਭਾਜੀ ਬਹੁਤ ਵਧੀਆ ਲੱਗ ਰਿਹਾ। ਸ- ਜੋ ਵੀ ਅਸੀਂ teeyan ਦਾ ਤਿਉਹਾਰ ਮਨਾ ਰਹੇ ਹਾਂ, ਸਾਨੂੰ ਬਹੁਤ ਵਧੀਆ ਲੱਗਾ। ਅਸੀਂ ਇਸ ਤੋਂ ਵੀ ਅੱਗੇ ਵੱਧ ਕੇ ਵੱਧ ਕਰਨਾ ਚਾਹੁੰਦੇ ਹਾਂ ਪ੍ਰੋਗਰਾਮ ਨੂੰ।
ਸੋ ਇਹ ਫੰਕਸ਼ਨ ਤੁਸੀਂ ਪਹਿਲੀ ਵਾਰੀ ਕਰ ਰਹੇ ਹੋ ਕਿ ਜਾਂ ਸ਼ੁਰੂ ਹੈ ਪਹਿਲਾਂ ਤੋਂ ਵੀ?
ਨਹੀਂ ਜੀ, ਸਾਡਾ ਚੌਥੀ ਵਾਰ ਦਾ ਇਹ ਫੰਕਸ਼ਨ।
ਸੋ ਅੱਜ ਦੇ ਪ੍ਰੋਗਰਾਮ ਵਿੱਚ ਆਪਾਂ ਕੀ ਕੀ ਪਲਾਨ ਕੀਤਾ?
ਆਪ ਅੱਜ ਦੇ ਖੀਰ, ਕੜਾਹ, ਮਾਲ ਪੂੜੇ, ਫੁਲਕਾ, ਦਾਲ ਫੁਲਕਾ ਸਭ ਤਿਆਰ ਕੀਤਾ ਵਾ।
ਤੇ ਇਹਦੇ ਇਹਦੇ ਨਾਲ ਗਿੱਧਾ, ਭੰਗੜਾ ਤੇ ਪੀਂਘ ਦਾ ਜਿਹੜਾ ਆਪਾਂ ਆਨੰਦ ਮਾਣ।
ਗਿੱਧਾ, ਪੀਂਘ ਦਾ, ਹਾਂ, ਪੀਂਘ ਦੀ ਰਸਮ ਕੀਤੀ ਜਾਂਦੀ ਆ ਬਹੁਤ ਵਧੀਆ ਤਰੀਕੇ ਨਾਲ।
ਹਾਂਜੀ, ਕੋਈ
ਥੋੜੇ ਕਰੋ ਜਿਹੜੇ ਜ਼ਿਆਦੇ ਹੋ ਗਏ।
ਉਹ ਥੋੜੇ ਕਰਦੇ।